ਤਾਂ ਫਿਰ ਮਹਿਤਾ ਕਾਲੂ ਨੇ ਕਿਹਾ ਕਿ ਨਾਨਕ ਦੀ ਚਾਲ ਤਾਂ ਉਹੋ ਹੀ ਹੈ, ਉਹ ਆਪਣੀ ਚਾਲੋਂ ਨਹੀਂ ਹਟਦਾ। ਫਕੀਰਾਂ ਦੀ ਭੀੜ ਜੋ ਹੈ ਹੱਟੀ ਉੱਤੇ ਲੱਗੀ ਰਹਿੰਦੀ ਹੈ। ਕੋਈ ਆਕਰ ਕੁਛ ਮੰਗੇ ਤਾਂ ਫਕੀਰਾਂ ਨੂੰ ਉਹ ਕੁਛ ਦੇ ਦਿੰਦਾ ਹੈ। ਇਸੇ ਤਰ੍ਹਾਂ ਜਦ ਇੱਕ ਮਹੀਨਾ ਗੁਜ਼ਰਿਆ ਤਾਂ ਗੁਰੂ ਨਾਨਕ ਦੇਵ ਜੀ ਦੇ ਉੱਪਰ ਇੱਕ ਭਲੇ ਆਦਮੀ ਨੇ ਜੈ ਰਾਮ ਪਾਸ ਚੁਗਲੀ ਖਾਧੀ ਕਿ ਸੁਣ ਜੈ ਰਾਮ, ਤੇਰਾ ਸਾਲਾ ਜੋ ਮੋਦੀ ਖਾਨੇ ਹੈ, ਸੋ ਤੂੰ ਉਸ ਨੂੰ ਸਮਝਾਉਂਦਾ ਨਹੀਂ। ਤੂੰ ਜਾਣਦਾ ਹੈ ਜੋ ਪਠਾਣਾਂ ਦੀ ਖੋਏ ਕੈਸੀ ਹੈ ਔਰ ਨਾਨਕ ਐਵੇਂ ਅੰਧਾ ਧੁੰਦ ਫਜ਼ੂਲ ਪੈਸੇ ਖਰਚ ਕਰਦਾ ਹੈ, ਕੁਛ ਢਿੱਲ ਨਹੀਂ ਕਰਦਾ। ਜਦ ਜਵਾਬ ਜਦ ਨਵਾਬ ਨੇ ਸੁਣਿਆ ਤਾਂ ਬਾਕੀ ਤੇਰੇ ਪਾਸੋਂ ਵਸੂਲ ਕਰੇਗਾ। ਕਹਿਣ ਤੋਂ ਭਾਵ ਕਿ ਅਗਰ ਮੋਦੀ ਖਾਨੇ 'ਚ ਘਾਟਾ ਪਿਆ ਤਾਂ ਫਿਰ ਇਹ ਘਾਟਾ ਤੁਹਾਨੂੰ ਭਰਨਾ ਪਵੇਗਾ। ਫਿਰ ਗੁਰੂ ਨਾਨਕ ਦੇਵ ਜੀ ਦੇ ਜੀਜਾ ਭਾਈ ਜੈ ਰਾਮ ਜੀ ਨੇ ਇਹ ਗੱਲ ਸੁਣ ਕੇ ਬਹੁਤ ਹੀ ਗਮ ਖਾਧਾ ਔਰ ਵੱਡਾ ਚਿੰਤਾਵਾਨ ਹੋ ਕਰ ਘਰ ਨੂੰ ਆਇਆ। ਆਮ।